ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ, ਠੀਕ ਠਾਕ ਸਾਰੇ? ਤੇ ਲਓ ਜੀ, ਕਣਕ ਆਪਣੀ ਬੜੀ ਵਧੀਆ ਉੱਗੀ ਹੈ ਮਹਾਰਾਜ ਦੀ ਕਿਰਪਾ ਨਾਲ। ਤੇ ਮੀਂਹ ਮੂੰਹ ਵੀ ਚਲੋ ਵਿੱਚ ਆ ਗਿਆ ਸੀ ਤੇ ਪਰ ਬਾਕੀ ਠੀਕ ਹੈ, ਜ਼ੀਰੋ ਨਾ ਕਰੀ ਸੀ, ਸਹੀ ਆ। ਪਾਣੀ ਲਾਉਣ ਵਾਲਾ ਹੋ ਗਿਆ। ਆਹ ਵੇਖੋ, ਕਰੋ ਚੈੱਕ। ਪਾਣੀ ਲੋਕਾਂ ਨੇ ਤਾਂ ਕਈਆਂ ਨੇ ਕਰਤੇ ਸ਼ੁਰੂ। ਜ਼ਿਆਦਾ ਤਾਂ ਪਾਣੀ ਜਿਹੜੇ ਲੱਗੇ ਹੁੰਦੇ ਆ ਵੀ ਉਹ ਮੀਂਹ ਕਰਕੇ ਜਿਹੜੀਆਂ ਕਣਕਾਂ ਕਰੰਡ ਹੋ ਗਈਆਂ, ਤਾਂ ਕਰਕੇ ਲੋਕਾਂ ਨੇ ਐਤਕੀ ਪਾਣੀ ਛੇਤੀ ਲਾਉਣੇ ਸ਼ੁਰੂ ਕਰਤੇ ਆ। ਕਿਉਂ ਫਿਰ ਜਦੋਂ ਕਰੰਡ ਹੋ ਜਾਂਦੀ, ਉੱਤੇ ਮਿੱਟੀ ਜੰਮ ਜਾਂਦੀ, ਉਹ ਫਿਰ ਥੱਲੇ ਕਣਕ ਨੱਪੀ ਰਹਿ ਜਾਂਦੀ, ਨਿਕਲਦੀ ਨਹੀਂ। ਤੇ ਪਾਣੀ ਨਾਲ ਇਹਨਾਂ ਵੀ ਪੋਲਾ ਹੋ ਜਾਂਦਾ, ਉੱਤੋਂ ਕਣਕ ਨਿਕਲ ਆਉਂਦੀ ਵਧੀਆ। ਤੇ ਕਈਆਂ ਨੇ ਕਣਕਾਂ ਦੇ ਵਿੱਚ ਛੱਟੇ ਵੀ ਦਿੱਤੇ ਆ। ਚਲੋ ਆਪਣੇ ਮਹਾਰਾਜ ਦੀ ਕਿਰਪਾ ਵਧੀਆ ਰਹੀ ਹੈ, ਕੋਈ ਲੋੜ ਨਹੀਂ ਪਈ ਛੱਟੇ ਛੁੱਟੇ ਦੀ ਜਾਂ ਕਿੱਦਾਂ। ਤੇ ਪਾਣੀ ਆਪਾਂ ਕਰਦੇ ਹਾਂ ਦਿਹਾੜੀ ਡੰਗ ਨੂੰ ਸ਼ੁਰੂ, ਤਿਆਰੀ ਆਪਾਂ ਕੀਤੀ ਪਈ ਸਾਰੀ। ਆਹ ਖਾਲੀ ਆਪਣੀ ਇੱਕੋ ਜਿਹੜੀ ਛਾਂਗਣ ਵਾਲੀ, ਤੇ ਲਾਈਟ ਚੱਲਣ ਦੀ ਵੈਸੇ ਤੇ ਅੱਜ ਵੀ ਚੱਲਦੀ ਆ। ਤੇ ਆਹ ਚਾਚੇ ਹੋਣਾਂ ਦੀ, ਇਹ ਉਹਨਾਂ ਨੇ ਥੋੜ੍ਹੀ ਜਿਹੀ ਲੇਟ ਬੀਜੀ ਸੀ ਕਣਕ, ਇਹ ਵੀ ਉੱਗ ਗਈ ਵਧੀਆ। ਇਹ ਆਹ ਥਾਂ 'ਚ ਬੁੱਥੇ ਨਹੀਂ ਵਢਾਏ, ਬਾਕੀ ਸਾਰੇ ਵਢਾ ਕੇ ਬੀਜੀ ਹੈ। ਤੇ ਆਹ ਜਿਹੜੀ ਖਾਲੀ ਆਪਾਂ ਤਿਆਰ ਆ, ਰੈਡੀ ਆ, ਬਿਲਕੁਲ ਚੰਗੀ ਆ। ਤੇ ਆਹ ਜਿਹੜੀ ਚ- ਚਰੀ ਵਾਲਾ ਥਾਂ ਹੈ, ਇੱਥੇ ਲੇਟ ਕਣਕ ਬੀਜੀ ਸੀ, ਉਹ ਇੱਥੇ ਪੱਠੇ ਸੀ ਤੇ ਪੱਠੇ ਵੱਢ ਕੇ ਬਾਅਦ 'ਚ ਫਿਰ ਸਭ ਤੋਂ ਮਗਰੋਂ ਬੀਜੀ, ਇਹ ਵੀ ਵਧੀਆ ਉੱਗ ਪਈ ਆ। ਇੱਥੇ ਛੱਟਾ ਦਿੱਤਾ ਆਪਾਂ। ਤੇ ਆਹ ਸਫੈਦੇ ਜੀ ਕਰੋ ਚੈੱਕ, ਕਿੱਡੇ ਵੱਡੇ ਹੋ ਗਏ। ਤੇ ਟਾਹਲੀ ਆਪਾਂ ਛਾਂਗੀ ਸੀ, ਉੱਤੋਂ ਰਹਿ ਗਈ ਉੱਚੀ ਜ਼ਿਆਦੀ ਕਰਕੇ ਇਹ ਫਿਰ ਉਹ ਨਹੀਂ ਛਾਂਗੀ ਗਈ, ਨਹੀਂ ਤਾਂ ਸਾਰੀ ਛਾਂਗ ਦੇਣੀ ਸੀ। ਤੇ ਬਾਲਣ ਕੋ ਆਪਾਂ ਰੱਖ ਲਿਆ ਸੀ ਵਿੱਚ ਮੋਟੀਆਂ ਮੋਟੀਆਂ ਲੱਕੜਾਂ ਤੇ ਬਾਕੀ ਕਿਸੇ ਨੂੰ ਚੁਕਾ ਤਾ ਸੀ। ਤੇ ਟਾਹਲੀ ਤਾਂ ਇੱਕ ਇੱਥੇ ਵੀ ਲਾਈ ਸੀ, ਪਰ ਉਹ ਇੱਥੋਂ ਦੂਜਾ ਹਨੇਰੀ ਨਾਲ ਡਿੱਗ ਪਈ ਸੀ। ਤੇ ਪੱਠੇ ਵੀ ਆਪਣੇ ਹੁੰਦੇ ਜਾਂਦੇ ਵਧੀਆ, ਸ਼ਟਾਲਾ ਸਿਆਲ ਦੇ ਪੱਠੇ। ਤੇ ਅੱਜ ਕੰਮ ਤੋਂ ਛੁੱਟੀ ਤੇ ਅੱਜ ਨਿੱਕੇ ਮੋਟੇ ਕੰਮ ਬਥੇਰੇ ਕਰਨ ਵਾਲੇ ਘਰੇ, ਮੈਂ ਚਲੋ ਉਹ ਕਰਾਂਗੇ। ਤੇ ਤੇ ਚਲੋ ਠੀਕ ਆ ਜੀ, ਮਿਲਦੇ ਹਾਂ ਆਪਾਂ ਤੁਹਾਨੂੰ ਨੈਕਸਟ ਵਲੌਗ ਦੇ ਨਾਲ। ਤੇ ਧੰਨਵਾਦ ਜੀ, thank you very much.